ਸਤਿ
ਸਤਿ ਸ੍ਰੀ
ਸਤਿ ਸ੍ਰੀ ਅਕਾਲ
ਸ਼੍ਰੀ ਅਕਾਲ
ਅਕਾਲ ਜੀ
ਜੀ ਸਾਰਿਆਂ
ਜੀ ਸਾਰਿਆਂ ਨੂੰ।
ਸਾਰਿਆਂ ਨੂੰ।
ਨੂੰ।
ਹੋਰ ਸੁਣਾਓ, ਕੀ ਹਾਲ ਚਾਲ ਆ?
ਤੇ ਤੇ
ਅਸੀਂ ਠੀਕ ਆ, ਤੇ ਪਰ ਸਾਡੇ ਟੀਮ ਦਾ ਇੱਕ ਮੈਂਬਰ ਜਿਹੜਾ ਆ ਉਹ ਨਹੀਂ ਠੀਕ ਤੇ ਫੱਟੜ ਹੋ ਗਿਆ, ਉਹਨੂੰ ਸੱਟ ਲੱਗ ਗਈ ਆ।
ਫੱਟੜ ਹੋ ਗਿਆ।
ਤੇ ਬਾਕੀ ਦੀਦੀ ਦੱਸੋ।
ਵੀ ਇਹ ਗੌਰਵ ਦਾ ਦੋਸਤ ਆਇਆ ਸੀ ਰੋਪੜੋਂ, ਤੇ ਘਰੋਂ ਮੈਨੂੰ ਆਂਦਾ ਵੀ ਮੰਮਾ ਮੇਰਾ ਦੋਸਤ ਆਉਣ ਡਿਆ, ਆਰਮੀ ਚ ਆ, ਅੰਮ੍ਰਿਤਸਰੋਂ ਲੈਣ ਗਿਆ ਸੀ। ਤੇ ਜਾਂਦਾ ਜਾਂਦਾ ਹੋਇਆ ਇਹਨੂੰ ਵੀ ਲੈ ਗਿਆ ਗੱਡੀ ਤੇ, ਦੋਵੇਂ ਜਣੇ ਚੱਲ ਗਏ। ਤੇ ਤੁਹਾਨੂੰ ਪਤਾ ਹੀ ਆ ਅੱਜ ਕੱਲ ਮਤਲਬ ਜਦੋਂ ਭੈਣ ਭਰਾ ਬਣਾਏ ਹੋਣ ਤੇ ਜਵਾਬ ਵੀ ਨਹੀਂ ਦਿੱਤਾ ਜਾਂਦਾ। ਜਦੋਂ ਅਮਨ ਨੂੰ ਲੈਣ ਆਇਆ ਤੇ ਅਮਨ ਨੇ ਨਾ ਨੀ ਦਿੱਤੀ ਵੀ ਚੱਲ ਮੇਰਾ ਭਰਾ ਵਾ, ਦੋਵੇਂ ਜਾਣੇ ਚੱਲ ਗਏ। ਜਦੋਂ ਗਏ ਆ ਤੇ ਮੈਂ ਇਹਨੂੰ ਸਗੋਂ ਆਨੀ ਵੀ ਆ, ਮੈਂ ਕਿਹਾ ਪੁੱਤ ਹਨੇਰਾ ਹੋ ਗਿਆ ਵਾ, ਧਿਆਨ ਨਾਲ ਜਾਇਓ। ਆਂਦਾ ਮੰਮੀ ਕੋਈ ਗੱਲ ਨਹੀਂ ਆ। ਚਲੋ ਭੈਣ ਨੇ ਵੀ ਆਖਿਆ ਵੀ ਪੁੱਤ ਚੁਕੰਨੇ ਹੋ ਕੇ ਜਾਇਓ, ਧਿਆਨ ਨਾਲ ਜਾਣਾ ਚਾਹੀਦਾ, ਟ੍ਰੈਫਿਕ ਬੜੀ ਆ। ਦੋਵੇਂ ਜਣੇ ਗਏ ਤੇ ਰਾਹ 'ਚ ਮਤਲਬ ਜਦੋਂ ਇਹ ਮਤਲਬ ਆਪਣੇ ਧਿਆਨ ਗੱਡੀ ਚਲਾਉਣ ਡਏ ਸੀ ਤੇ ਗਾੜੀਆਂ ਮਤਲਬ ਘੜੂਕਾ ਨਿਕਲਿਆ, ਜਿਹਨੂੰ ਬੋਲ ਦਿੰਦੇ ਆ ਕਿ ਆ, ਕੀ ਕਹਿ ਦਿੰਦੇ ਹੋਰ ਵੀ ਉਹਨੂੰ ਕਹਿੰਦੇ ਆ, ਘੜੂਕਾ ਹੀ ਕਹਿੰਦੇ ਜ਼ਿਆਦਾ ਤੇ।
ਮਰੂਤਾ।
ਉਹਦੀਆਂ ਲਾਈਟਾਂ ਹੈ ਨਹੀਂ, ਲਾਈਟਾਂ ਹੈ ਨਹੀਂ। ਜਦੋਂ ਇਹਨਾਂ ਨੇ ਮਤਲਬ ਇੱਕਦਮ ਉਹ ਘੜੂਕਾ ਨਿਕਲ ਕੇ ਅੱਗੇ ਆ ਗਿਆ, ਇਹਨਾਂ ਦੀ ਮਤਲਬ ਗੱਡੀ ਜਿਹੜੀ ਆ ਉਹ ਵਿੱਚ ਵੱਜ ਗਈ।
ਆਹ ਆਊਟ ਆਫ ਕੰਟਰੋਲ ਹੋ ਗਿਆ, ਵਿੱਚ ਗੱਡੀ ਵੱਜ ਗਈ ਆ ਤੇ ਇਹ ਖੱਬੇ ਬੰਨੇ ਬੈਠਾ ਸੀ, ਗੌਰਵ ਗੱਡੀ ਚਲਾਉਣ ਡਿਆ ਸੀ।
ਤੇ ਹਾਂ, ਤੇ ਇਹ ਨਾ ਹੁਣ ਅਮਨ ਦੇ ਲੱਗੇ ਆ ਦੋ ਟਾਂਕੇ, ਮਤਲਬ ਵੀ ਚਲੋ ਮਹਾਰਾਜ ਰੱਖ ਗਿਆ। ਤੇ ਪਰ ਚਲੋ ਚਾਹੀਦਾ ਲੋਕਾਂ ਨੂੰ ਵੀ ਚਾਹੀਦਾ ਵਾ ਵੀ ਜੇ ਅਸੀਂ ਇਦਾਂ ਦੇ ਸਾਧਨ ਚਲਾਉਣੇ ਆ ਨਾ ਰੋਡ ਤੇ, ਅਸੀਂ ਡਰਾਈਵਿੰਗ ਕਰਨੀ ਆ, ਤੇ ਭਾਈ ਲਾਈਟਾਂ ਦਾ ਧਿਆਨ ਦੇਣ, ਲਾਈਟਾਂ ਜ਼ਰੂਰ ਚਾਹੀਦੀਆਂ ਵਾ। ਮਾਂ ਦਾ ਪੁੱਤ ਹੀ।
ਰਿਫਲੈਕਟਰ ਜਿਹੜੇ ਆ ਮਤਲਬ ਗੱਡੀਆਂ ਪਿੱਛੇ ਲੱਗੇ ਹੋਣੇ ਬਹੁਤ ਜ਼ਰੂਰੀ ਆ। ਚਲੋ ਲਾਈਟ ਨਹੀਂ, ਰਿਫਲੈਕਟਰ ਹੋਵੇ ਉਹ ਵੀ ਪਤਾ ਲੱਗ ਜਾਂਦਾ ਗਾੜੀ ਕੋਈ ਚੀਜ਼ ਜਾਣ ਡਈ ਆ, ਨਾ ਉਹਦੇ ਅੱਗੇ ਲਾਈਟ ਨਾ ਪਿੱਛੇ, ਫਿਰ ਔਖਾ ਹੋ ਜਾਂਦਾ।
ਹਾਂ, ਤੇ ਚਲੋ ਮਹਾਰਾਜ ਚਲੋ ਦਾਨ ਪੁੰਨ ਕੀਤਾ ਸੀ, ਉਹ ਦਿੱਤਾ ਲਿਆ ਅੱਗੇ ਆ ਗਿਆ ਵਾ, ਚਲੋ ਮਹਾਰਾਜ ਬਚਾ ਕਰ ਗਿਆ ਵਾ। ਥੋੜੀ ਜਿਹੀ ਗੋਡੇ ਤੇ ਸੱਟ ਆ ਤੇ ਮਤਲਬ ਮੱਥੇ ਤੇ ਆ। ਤੇ ਫੇਰ ਹੁਣ ਅਮਨ ਦਾ ਹੀ ਪਤਾ ਲੈਣ ਆਏ ਹਾਂ।
ਕਿੱਦਾਂ, ਠੀਕ ਆ?
ਤੇ
ਹਾਂ, ਠੀਕ ਆ।
ਅਸੀਂ ਤੇ ਮਤਲਬ ਵੀਡੀਓ 'ਚ ਅਸੀਂ ਇਹੋ ਗੱਲ ਕਹਿਣੀ ਚਾਹੁੰਦੇ ਆ ਵੀ ਖਾਸ ਕਰਕੇ ਭੱਠੇ ਵਾਲਿਆਂ ਨੂੰ ਤੇ ਟਰੈਕਟਰ ਟਰਾਲੀ ਵਾਲਿਆਂ ਨੂੰ ਬਈ ਮਗਰ
ਪਰ ਡਰ ਤੇ ਲੱਗਦਾ ਹੀ ਆ ਹਨਾ ਜਦੋਂ। ਹਾਂ, ਬਸ ਬਸ
ਟਰਾਲੀ ਪਿੱਛੇ ਲਾਈਟ।
ਕੋਈ ਵੀ ਚੀਜ਼ ਲਾਈਟ ਵਗੈਰਾ ਲਾਓ, ਕਿਸੇ ਨੂੰ ਦਿਖੇ, ਕਿਉਂਕਿ ਜਦੋਂ ਅੱਗੋਂ ਕੋਈ ਚੀਜ਼ ਵੱਡੀ ਵਗੈਰਾ ਕੋਈ ਵੀ ਚੀਜ਼
ਲਾਓ। ਹੂੰ। ਤੇ ਜ-
ਹਾਂ।
ਮਤਲਬ ਟਰੱਕ ਗਾ ਕੋਈ ਚੀਜ਼ ਆਉਂਦੀ, ਬੱਸ ਵਗੈਰਾ ਹਨਾ, ਤੇ ਉਹਦੀਆਂ ਲਾਈਟਾਂ ਵੱਜਦੀਆਂ ਹੋਣ ਨਾ ਤੇ ਕਾਰ ਦੀ ਲਾਈਟਾਂ ਨਾਲ ਚੀਜ਼ ਨਹੀਂ ਦੀਦੀ ਕਿਸੇ ਵੇਲੇ।
ਹੁਣ ਇਹ ਤੇ ਆਪਣਾ ਮਤਲਬ
ਤੇ ਹੋਇਆ ਵੀ ਇਹਨਾਂ ਨਾਲ ਇਦਾਂ ਹੀ ਆ।
ਹੂੰ ਏਦਾਂ ਹੀ ਹੋਇਆ ਵਾ। ਤੇ ਉਹ ਤੇ ਚਲੋ ਗੌਰਵ ਦੀ ਵੀ ਮਤਲਬ ਡਰਾਈਵਿੰਗ ਚੰਗੀ ਸੀ ਵੀ ਚਲੋ ਬਚਾਅ ਹੋ ਗਿਆ। ਜਿੱਦਾਂ ਪਿੱਛੇ ਉਹਦੇ ਟਰੱਕ ਵੀ ਆਉਣ ਡਿਆ ਸੀ, ਮਤਲਬ ਜੇ ਘੜੂਕੇ ਵਾਲੇ ਨੂੰ ਜਿੱਦਾਂ ਇੱਕਦਮ ਇਹਨੇ ਬ੍ਰੇਕ ਮਾਰਤੀ ਉਹਨੂੰ ਬਚਾਉਣ ਲੱਗਿਆ, ਤੇ ਜੇ ਕਿਤੇ ਇੱਧਰ ਨੂੰ ਮੋੜ ਲੈਂਦੇ ਤੇ ਹਨਾ ਤੇ ਕਿੱਡਾ ਵੱਡਾ ਭਾਣਾ ਵਰਤਣਾ ਸੀ।
ਆਹ ਜੇ ਗੱਡੀ ਘੁੰਮ ਜਾਂਦੀ ਤੇ ਟਰੱਕ 'ਚ ਵੱਜਣੀ ਸੀ ਜਾ ਕੇ ਤੇ ਜ਼ਿਆਦਾ ਨੁਕਸਾਨ ਹੋਣਾ ਸੀ।
ਚਲੋ ਮਹਾਰਾਜ ਰੱਖ ਗਿਆ ਵਾ ਵੀ ਅਸੀਂ ਹੈਂ ਰਹਿ ਗਿਆ ਵਾ ਚਲੋ।
ਭਾਣਾ ਵਰਤਦਿਆਂ ਵਰਤਦਿਆਂ ਰਹਿ ਗਿਆ ਵਾ, ਮਹਾਰਾਜ ਮਿਹਰ ਕਰ ਗਿਆ ਵਾ, ਚਲੋ ਦਿੱਤਾ ਲਿਆ ਗਾੜੀ ਆ ਗਿਆ, ਨਹੀਂ ਤੇ ਤੁਹਾਨੂੰ ਵੀ ਪਤਾ ਵਾ ਵੀ ਐਕਸੀਡੈਂਟ ਦਾ ਤੇ ਨਾ ਹੀ ਮਾੜਾ ਵਾ।
ਹਾਂ, ਮਾੜਾ ਵਾ। ਤੇ
ਤੇ ਬਾਕੀ ਬੱਚੇ ਸਾਰਿਆਂ ਦੇ ਬੜੇ ਸਰਫੇ ਦੇ ਆ, ਮਤਲਬ ਦੋ ਕੁ ਦਿਨ ਤੋਂ ਮਾਹੌਲ ਬੜਾ ਖਰਾਬ ਹੋਇਆ ਰਿਹਾ, ਵੇਖ ਕੇ ਵੀ ਬੜਾ ਹੋਰ ਤਰ੍ਹਾਂ ਹੋਇਆ ਵੀ ਕਿ ਅਜੇ ਕਲਿੰਡਰ ਸਾਈਡ ਤੋਂ ਵੱਜਾ ਵਾ, ਅਮਨ ਦੇ ਸੱਟਾਂ ਲੱਗੀਆਂ, ਹੋ ਸਕਦਾ ਜੇ ਜ਼ਿਆਦਾ ਵੱਜ ਜਾਂਦਾ ਤੇ ਕਿੰਨਾ ਮਤਲਬ ਔਖਾ ਜਿਹਾ ਹੁੰਦਾ।
ਪਰ ਉਹ ਟਾਈਮ ਤੇ ਨਾ ਨੁਕਸਾਨ ਹੋ ਜਾਣਾ ਸੀ।
ਚਲੋ ਗੱਡੀ ਦਾ ਨੁਕਸਾਨ ਹੋਇਆ ਵਾ, ਉਹ ਤੇ ਚੀਜ਼ ਪੈਸੇ ਦੇ ਨਾਲ ਰਿਪੇਅਰ ਹੋ ਜੂਗੀ, ਪਰ ਬੰਦੇ ਦੀ ਟੁੱਟ ਭੱਜ ਜਿਹੜੀ ਆ ਉਹ ਨਹੀਂ।
ਉਹ ਟਾਈਮ ਤੇ ਜਦੋਂ ਬੱਚੇ ਘਰ ਆਏ, ਜਾਂ ਭੈਣ ਜਾਣਦੀ ਤੇ ਜਾਂ ਮੈਂ ਜਾਣਦੀ ਆ, ਮਤਲਬ ਇੱਕਦਮ ਸਹਿਮੇ ਡਰੇ ਹੋਏ। ਮ, ਅਸੀਂ ਕਹੀਏ ਵੀ ਜਿਹੜਾ ਮੁੰਡਾ ਲੈਣ ਗਏ ਉਹ ਕਿੱਥੇ ਆ, ਮੈਨੂੰ ਤੇ ਇਹਨਾਂ ਨੂੰ ਤੇ ਮੈਂ ਜਦੋਂ ਵੇਖਿਆ ਤੇ ਹੱਕੀ ਪੱਕੀ ਰਹਿ ਗਈ ਵੀ ਬਣ ਕੀ ਗਿਆ ਨਿਆਣਾ ਨਾ ਹੋਇਆ ਕੀ ਆ।
ਹਮ। ਹਮ।
ਉਸ ਟਾਈਮ ਤੇ ਹਨਾ ਦਿਲ ਪੁੱਛਿਆ ਜਾਣਦਾ।
ਜਦੋਂ ਇਹਨਾਂ ਜਦੋਂ ਇਹਨਾਂ ਆਵਾਜ਼ ਦਿੱਤੀ ਆ ਤੇ ਮੈਂ ਪਹਿਲਾਂ ਸੋਚਣ ਡਈ, ਮੈਂ ਕਿਹਾ ਗੱਡੀ ਜਿਹੜੀ ਗੱਡੀ 'ਚ ਗਏ ਆ ਉਹ ਮਤਲਬ ਵੀ ਜਦੋਂ ਗੇਟ ਗਾੜੀ ਆਉਣੀ ਤੇ ਲਾਈਟਾਂ ਤੇ ਲ- ਪੈਂਦੀਆਂ ਵਾ।
ਹਾਂ ਪੈਂਦੀਆਂ ਵਾ।
ਤੇ ਮੈਂ ਆਕਾਸ਼ ਨੂੰ ਕਹਿਣ ਡਈ, ਮੈਂ ਕਿਹਾ ਆਕਾਸ਼, ਗੱਡੀ ਦੀ ਆਵਾਜ਼ ਨਹੀਂ ਆਈ ਕਿ ਪਤਾ ਨਹੀਂ ਉਹ ਲੱਗਦਾ ਮੈਨੂੰ ਵੀ ਅਮਨ ਤੇ ਗੋਰਾ ਨਹੀਂ ਆ, ਇਹ ਲੱਗਦਾ ਹੋਰ ਕੋਈ ਆ। ਤੇ ਕਹਿੰਦੇ ਮੰਮਾ ਮੈਂ ਵੇਖਦਾ ਭਲਾ ਕੌਣ, ਮੈਂ ਆਪ ਗਾਂਹ ਹੋਈ ਆ।
ਹੂੰ।
ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਵੇਖਦੀ ਆ।
ਹੋਏ।
ਤੇ ਜਦੋਂ ਮੈਂ ਗਾਂਹ ਹੋਈ ਆ ਤੇ ਉਹਨਾਂ ਚਿਰ ਨੂੰ ਆਵਾਜ਼ ਇਹਨਾਂ ਦੇਤੀ ਆ, ਕਹਿੰਦੇ ਆਕਾਸ਼ ਬੂਹਾ ਖੋਲ।
ਹੂੰ।
ਤੇ ਜਦੋਂ ਅਸੀਂ ਆਕਾਸ਼ ਬੂਹਾ ਖੋਲਣ ਚੱਲ ਗਿਆ, ਮੈਂ ਤੇ ਇੱਥੇ ਖਲੋ ਗਈ ਬਾਹਰ ਹੀ।
ਹੂੰ।
ਤੇ ਉਹ ਜਦੋਂ ਵੇਖਿਆ ਵਾ ਇੱਕਦਮ ਤੇ ਮੈਂ ਇਹ ਜਦੋਂ ਇਹਦੀ ਮੈਂ ਪੱਟੀ ਵੇਖੀ ਆ ਤੇ ਮੈਂ ਤੇ ਮੈਨੂੰ ਸਮਝ ਨਾ ਲੱਗੇ ਵੀ, ਤੇ ਮੈਂ ਕਿਹਾ ਤੇ ਮੈਂ ਕਿਹਾ ਵੀ ਜਿਹੜੀ
ਹੂੰ। ਚਲੋ ਅਸੀਂ ਇਹ ਵੀ ਕੀ ਹੋ ਜਾਂਦਾ ਵਾ ਇੱਕਦਮ ਅਚਾਨਕ ਬੰਦਾ।
ਭੈਣ ਵਿਚਾਰੀ ਓਦਾਂ ਵੀ ਬੜੀ ਛੇਤੀ ਡਰ ਜਾਂਦੀ, ਡਰਪੋਕ
ਹਾਂ
ਮੈਂ ਕਿਹਾ
ਆ।
ਤੇ ਬੜਾ ਧੰਨਵਾਦ ਉਹਨਾਂ ਦਾ ਜਿਨ੍ਹਾਂ ਦੇ ਘਰ ਇਹਨਾਂ ਰਾਤ ਗੱਡੀ ਲਾਈ ਆ, ਉਹਨਾਂ ਨੇ ਇਹਨਾਂ ਨੂੰ ਖੜਿਆ ਉੱਥੇ ਨੂਰ ਹਸਪੀਟਲ ਜਿੱਦਾਂ ਵੀ ਆ, ਚਲੋ ਬੜੀ ਕੇਅਰ ਕੀਤੀ ਉਹਨਾਂ ਨੇ।
ਹਾਂ,
ਵੀ ਮਤਲਬ ਅੱਜ ਕੱਲ ਦੁਨੀਆ ਇਦਾਂ ਦੀ ਵੀ ਹੈਗੀ ਵੀ ਜਿਹੜੀ ਦੁੱਖ ਸੁੱਖ ਵੇਂਦੀ ਆ, ਨਹੀਂ ਤੇ ਉਹ ਜਿਹੜੇ ਸੀ ਮਤਲਬ ਹੁੜਕੇ ਵਾਲੇ ਸੀ ਉਹਨਾਂ ਭਜਾ ਲਿਆ, ਉਹਨਾਂ ਵੇਖਿਆ ਨਹੀਂ ਵੀ ਬੱਚੇ ਆ ਕਿਸੇ ਦੇ, ਕਿਸੇ ਦਾ ਪਿਓ ਵਾ, ਕਿਸੇ
ਵੇਖਦੀ ਹਾਂ। ਹਾਂ, ਉਹਨਾਂ ਵੇਖਿਆ ਨੀ ਆਂਦੇ। ਹਾਂ,
ਘੱਟੋ ਘੱਟ ਜੇ ਚੀਜ਼ ਵੱਜ ਹੀ ਗਈ ਹੈ, ਸਾਡੇ ਕੋਲ ਗਲਤੀ ਹੋ ਗਈ ਆ ਨਾ, ਤੇ ਰੁਕ ਕੇ ਵੇਖੋ ਤੇ ਸਹੀ ਕਿ ਮਤਲਬ ਬੰਦੇ ਹੈ ਨਹੀਂ ਹੈ ਕਿੱਦਾਂ, ਜਾਂ ਸਾਡੀ ਹੈਲਪ ਦੀ ਲੋੜ।
ਦਾ ਪੁੱਤ ਹਨਾ, ਵੀ ਤੁਸੀਂ ਵੇਖੋ। ਹਾਂ। ਹਾਂ ਕਿਸੇ ਮਾਂ ਦਾ,
ਇਹ ਥੋੜਾ ਕਿ ਆਪਣੇ ਡਰ ਦੇ ਕਾਰਨ ਕਿ ਸਾਨੂੰ ਪਤਾ ਨਹੀਂ ਹੁਣ ਕੀ ਹੋਣਾ, ਤੇ ਅਗਲੇ ਨੂੰ ਉੱਥੇ ਸੁੱਟ ਕੇ ਆਪ ਦੌੜ ਜਾਓ।
ਆਹੋ ਕਿਸੇ ਮਾਂ ਦਾ ਪੁੱਤ ਵਾ, ਕਿਸੇ ਦਾ ਘਰ ਵਾਲਾ ਵਾ, ਕਿਸੇ ਬੱਚਿਆਂ ਦਾ ਡੈਡੀ, ਵੇਖਣਾ ਤੇ ਚਾਹੀਦਾ, ਪਰ ਨਾ ਦੁਨੀਆ ਅੱਜ ਕੱਲ ਆਂਦੀ ਆ ਵੀ ਉਹ ਟਾਈਮ ਤੇ ਭੱਜੋ, ਪਰ ਨਹੀਂ।
ਹਾਂ, ਵੇਖਣਾ ਚਾਹੀਦਾ ਨਾ। ਹਾਂ, ਮੈਂ ਪਿੱਛੇ ਫੋਨ ਕੀਤਾ ਤੇ ਮੈਂ ਕਿਹਾ ਅਮਨ ਕਿੱਥੇ ਕਿੱਥੇ ਜੇ ਪਹੁੰਚ ਗਈ ਉਹ?
ਹਮ।
ਕਹਿੰਦਾ ਮੰਮਾ ਮੈਂ ਅਸੀਂ ਨਾ ਡੱਲੇ ਮੋੜ ਤੇ ਮਤਲਬ ਵੀ ਗੱਡੀ 'ਚ ਤੇਲ ਪਾਉਣ ਡਏ ਆ। ਤੇ ਮੈਂ ਉਹਦਾ ਦਿਮਾਗ ਮੇਰਾ ਇਹ ਗੱਲ ਸੁਣ ਕੇ ਤੇ ਮੈਨੂੰ ਜਿੱਦਾਂ ਸੁੱਝ ਜੀ ਗਈ, ਤੇ ਮੈਂ ਨਾ ਆਕਾਸ਼ ਨੂੰ ਕਿਹਾ, ਮੈਂ ਕਿਹਾ ਵੀ ਇਹ ਅਜੇ ਡੱਲੇ ਹੀ ਪਹੁੰਚੇ ਆ, ਮੈਂ ਕਿਹਾ ਫਿਰ ਉਹਨੂੰ ਤੇ ਇਹਨਾਂ ਨੂੰ ਬਟਾਲੇ ਹੋਣਾ ਚਾਹੀਦਾ ਸੀ।
ਹਮ।
ਤੇ ਫਿਰ ਜਦੋਂ ਆਏ ਤੇ ਮੈਂ ਕਿਹਾ ਜਿਨ੍ਹਾਂ ਨੂੰ ਤੁਸੀਂ ਲੈਣ ਜਿਹੜੇ ਮੁੰਡੇ ਨੂੰ ਗਏ ਉਹ ਕਿੱਥੇ ਆ?
ਨਾ।
ਮੇਰੇ ਦਿਲ 'ਚ ਵੀ ਉਹੀ ਖਿਆਲ ਵੀ ਜਿਹੜਾ ਮੁੰਡਾ ਲੈਣ ਉਹ ਕਿੱਥੇ, ਉਹ ਤੇ ਵਿਚਾਰਾ ਉੱਥੇ ਹੀ ਵਿਚਾਰਾ
ਕਹਿੰਦਾ ਉਹ ਤੱਕ ਤੇ ਅਜੇ ਪਹੁੰਚੇ ਹੀ ਨਹੀਂ ਆ।
ਉਸ ਤਰ੍ਹਾਂ ਨਾ ਸਾਡੇ ਘਰ ਦੇ ਅਸੂਲ ਵੀ ਬੜੇ ਆ।
ਪਤਾ
ਦਵਿੰਦਰ ਦੇ ਵੀਰ ਜੀ ਨੇ ਨਾ ਰਾਜਵੀਰ ਨੂੰ ਤੇ ਗੌਰਵ ਨੂੰ ਅੱਠ ਵਜੇ ਤੋਂ ਬਾਅਦ ਬਾਹਰ ਨਹੀਂ ਨਿਕਲਣ ਦੇਣਾ। ਪਤਾ ਨਹੀਂ ਮਾਹੌਲ ਚਾਲ ਵੇਖ ਕੇ ਡਰ ਲੱਗਦਾ ਵਾ।
ਡਰ ਲੱਗਦਾ ਵਾ। ਹਾਂ
ਤੇ ਓਦਾਂ ਵੀ ਸਾਡੇ ਘਰ ਦਾ ਅਸੂਲ ਆ ਕਿ ਅੱਠ ਵਜੇ ਗੇਟ ਬੰਦ, ਬਾਹਰ ਨਹੀਂ ਮੁੜ ਕੇ ਮੁੰਡੇ ਤੇ ਕਦੀ ਨਹੀਂ ਜਾਣ ਦਿੰਦੇ। ਜਿਹੜੀ ਚੀਜ਼ ਤੋਂ ਬੰਦਾ ਡਰਦਾ ਵਾ ਨਾ, ਉਹ ਚੀਜ਼ ਹੋ ਕੇ ਰਹਿੰਦੀ ਆ।
ਉਹ ਹੋ ਰਹਿੰਦੀ ਆ। ਹਾਂ ਤੇ ਚਲੋ
ਹਾਂ, ਸੋਚ ਸੋਚ ਕੇ ਮਨ ਨੂੰ ਹੋਰ ਤਰ੍ਹਾਂ, ਕੱਲ ਪੂਰਾ ਦਿਨ ਵੀਡੀਓ ਬਣਾਉਣ ਨੂੰ ਦਿਲ ਨਹੀਂ ਕੀਤਾ, ਸੋਚ ਕੇ ਹੋਰ ਤਰ੍ਹਾਂ ਹੁੰਦਾ ਰਿਹਾ ਵੀ ਕਿੱਡਾ ਵੱਡਾ ਹਾਦਸਾ ਹੋਣ ਤੋਂ ਬਚ ਗਏ।
ਲੂਈ ਵੀ
ਪਰਮਾਤਮਾ ਨੇ ਫਿਰ ਵੀ ਸਾਥ ਦਿੱਤਾ ਵਾ ਚਲੋ,
ਹਾਂ।
ਦਿੱਤਾ ਵਾ
ਤੇ ਸਾਰੇ ਭੈਣ
ਨਹੀਂ ਤੇ
ਦਿੱਤਾ, ਚਲੋ ਦਾਨ
ਭਰਾਵਾਂ ਨੂੰ
ਸਮੇਂ।
ਪੁੰਨ ਕਰਨਾ ਚਾਹੀਦਾ ਵਾ।
ਬੇਨਤੀ ਆ, ਮੈਂ ਤੇ ਸਾਰਿਆਂ ਨੂੰ ਇਹੀ ਕਹਿੰਦੀ ਆ ਕਿ ਰਾਤ ਦੇ ਟਾਈਮ ਘਰੋਂ ਨਿਕਲੋ ਹੀ ਨਾ।
ਹੈਂ ਨਿਕਲੋ ਹੀ ਨਾ ਬਸ।
ਚਲੋ ਹੁਣ ਵੀ ਮਜਬੂਰੀ, ਬੱਚੇ ਸਮਝਦੇ ਨਹੀਂ ਆ। ਉਹਨੇ ਫੋਨ ਕੀਤਾ ਵੀ ਮੈਨੂੰ ਲੈ ਜਾ। ਅੱਗੇ ਵੀ ਗੌਰਵ ਜਾਂਦਾ ਸੀ ਹਮੇਸ਼ਾ ਲੈਣ।
ਹੁਣ ਹਾਂ ਜਾਂਦਾ ਲੈਣ ਜਾਂਦਾ ਵਾ।
ਜਦੋਂ ਦਾ ਗੌਰਵ ਗੱਡੀ ਚਲਾਉਣ ਲੱਗਾ ਨਾ, ਤੇ ਵੀਰ ਜੀ ਤੇਰੇ ਨੇ ਤਾਂ ਗੱਡੀ ਫੜ ਕੇ ਨਹੀਂ ਵੇਖੀ ਕਦੀ।
ਉਹ ਆਂਦੇ ਵੀ ਚੱਲ ਗੌਰਵ ਮੇਰੇ ਨਾਲ, ਜਿੱਦਾਂ ਵੀ ਹੁਣ ਵੀਰ ਜੀ ਕੈਪਟਨ ਦੀ ਤਰੀਕ ਹੁੰਦੀ, ਜਿੱਥੇ ਵੀ
ਹਾਂ। ਤੇ ਕੋਈ ਵੇਲਾ
ਹਾਂ,
ਜਾਣਾ ਪੈਂਦਾ ਵੇਲਾ ਘੜੀ ਹੁੰਦਾ ਵਾ।
ਟਾਈਮ ਵੇਲਾ ਘੜੀ ਏਦਾਂ ਦਾ ਹੁੰਦਾ ਵਾ।
ਹਾਂ
ਅਮਨ ਨੇ ਨਾਲੇ ਅੱਗੇ ਮੈਨੂੰ ਕਿਹਾ ਮੰਮੀ ਹੋਰ ਕੋਈ ਡਰਾਈਵਰ ਹੁੰਦਾ ਨਾ ਤੇ ਹੋਰ ਗੱਲ ਹੀ ਗੋਰੇ ਨੇ ਬੜੀ ਵਧੀਆ ਡਰਾਈਵਰੀ ਸੰਭਲ ਲਈ।
ਇਹੋ ਚੀਜ਼ ਸੀ ਵੀ ਇਹਨੇ ਗੱਡੀ ਕੱਟੀ ਨਹੀਂ ਗੌਰਵ ਨੇ ਕਿਸੇ ਸਾਈਡ ਨੂੰ ਵੀ। ਜੇ ਕੱਟ ਦਿੰਦਾ, ਉਧਰੋਂ ਟਰੱਕ ਵੀ ਆਉਣ ਡਿਆ ਸੀ। ਜੇ ਟਰੱਕ ਦੇ ਥੱਲੇ ਵੜ ਜਾਂਦੀ ਤੇ ਦੋਵਾਂ ਦਾ ਬਚਾਅ ਨਹੀਂ ਹੋਣਾ ਸੀ।
ਹਾਂ।
ਹਮ।
ਚਲੋ ਪਰਮਾਤਮਾ ਰੱਖ ਗਿਆ ਵਾ, ਮਹਾਰਾਜ ਦਾ ਦਿੱਤਾ ਰਿਆ ਗਾੜੀ ਆ ਗਿਆ ਵਾ, ਦਾਨ ਪੁੰਨ ਵੀ ਕਰਨਾ ਚਾਹੀਦਾ ਵਾ।
ਤੇ
ਵੀ ਚਲੋ ਮਹਾਰਾਜ ਨੇ ਸਾਡੇ ਬੱਚੇ ਸਹੀ ਸਲਾਮਤ ਸਾਡੇ ਕੋਲ ਹਨਾ, ਸਾਡੇ
ਪਰਮਾਤਮਾ ਦਾ ਸ਼ੁਕਰ ਵਾ ਵੀ।
ਹਾਂ, ਤੇ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਆ ਕਿ ਆਪਣੇ ਸਾਧਨਾਂ ਨੂੰ ਲਾਈਟਾਂ ਜ਼ਰੂਰ ਲਵਾਓ, ਜਿਹੜੇ ਛੋਟੇ ਮੋਟੇ ਸਾਧਨ ਵਾ, ਕਿਉਂਕਿ ਕਈ ਵਾਰੀ ਛੋਟੀ ਜਿਹੀ ਚੀਜ਼ ਦੀ ਘਰੋਂ ਕਰਕੇ ਨਾ ਬੜੇ ਬੜੇ ਵੱਡੇ ਹਾਦਸੇ ਹੋ ਜਾਂਦੇ ਆ।
ਕੋਲ। ਲਾਈਟਾਂ ਜ਼ਰੂਰ ਲਵਾਓ, ਹਾਂ। ਹਾਂ, ਹੋ ਜਾਂਦੇ ਆ, ਹੋ ਜਾਂਦੇ ਆ।
ਤੇ ਦੂਸਰੀ ਗੱਲ ਆ ਕਿ ਚਲੋ ਰਾਤ ਦੇ ਟਾਈਮ ਘਰੋਂ ਬਾਹਰ ਨਾ ਹੀ ਨਿਕਲੋ, ਕਦੇ ਜ਼ਰੂਰੀ ਕੰਮ ਹੋਇਆ ਤੇ ਨਿਕਲਣਾ ਵੀ ਪੈਂਦਾ, ਪਰ ਲੱਗਦੀ ਵਾਰ ਕੋਸ਼ਿਸ਼ ਕਰੋ ਕਿ ਰਾਤ ਨੂੰ ਨਾ ਹੀ ਜਾਣਾ ਪਵੇ ਕਿਤੇ।
ਹੁਣ ਇਹ ਇਹ ਤੇ ਆਪਣੇ ਮਤਲਬ ਕਿ ਧਿਆਨ ਦੇ ਨਾਲ ਜਾਣ ਡੇ, ਚਲੋ ਗੱਡੀ ਵੀ ਨਹੀਂ ਜਾਂਦੇ ਤੇਜ਼ ਇੰਨੀ ਹਨਾ, ਤੇ ਫਿਰ ਹੁਣ ਦੂਜਾ ਜਣੇ ਨੇ ਵਿੱਚ ਲਿਆ ਕੇ ਤੇ ਕਿੰਨਾ ਨੁਕਸਾਨ ਕੀਤਾ। ਚਲੋ ਪਰਮਾਤਮਾ ਨੇ ਫਿਰ ਵੀ ਉਹ ਗੱਡੀ ਤੇ ਚਲੋ ਬਣ ਜੂਗੀ, ਪੈਸਿਆਂ ਨਾਲ ਬਣ ਜੂਗੀ ਵਧੀਆ ਤਰੀਕੇ ਨਾਲ, ਤੇ ਪਰ ਇਨਸਾਨ ਜਿਹੜਾ ਵਾ ਉਹ ਤੇ ਫਿਰ ਤੁਹਾਨੂੰ ਪਤਾ ਹੀ ਹੈ ਨਾ।
ਹਮ।
ਫਿਰ ਉਹ ਚਲੋ ਇਹ ਪਰਮਾਤਮਾ ਨੇ ਹੱਥ ਦੇ ਕੇ ਰੱਖ ਲਿਆ ਬੱਚਿਆਂ ਨੂੰ, ਇੰਨਾ ਹੀ ਬੜਾ ਵਾ ਸਾਨੂੰ ਤੇ ਚਲੋ।
ਰੱਖ ਲੈ, ਰੱਖ ਲੈ, ਹਾਂ।
ਮੈਂ ਜਦੋਂ ਵੀ ਰੋਡ ਤੇ ਜਾਣਾ ਨਾ, ਵੀ ਇਹ ਸਮਝ ਕੇ ਵੀ ਚਲਾਓ ਗੱਡੀ ਵੀ ਅਗਲੇ ਨੂੰ ਨਹੀਂ ਇਹ ਕੋਈ ਪਤਾ, ਤੁਸੀਂ ਬਚਾਅ ਆਪਣਾ ਆਪਣੇ ਹੱਥ ਆ।
ਕਾਸ਼ ਕਿੱਥੇ? ਹਾਂ, ਆਪਣਾ ਆਪਣਾ ਆਪ ਕਰੋ, ਹਾਂ।
ਆਪਣਾ ਆਪ ਕਰੋ।
ਇਹ ਨਾ ਵੇਖੋ ਵੀ ਅਗਲਾ ਬਚਾਊਗਾ ਤੁਹਾਨੂੰ, ਨਾ, ਕਦੀ ਵੀ ਨਹੀਂ।
ਹਾਂ, ਆਪਣਾ। ਹਮ।
ਕਦੀ ਵੀ ਰੋਡ ਤੇ ਜਾਂਦੇ ਇਹ ਕਦੀ ਵੀ ਨਾ ਸੋਚੋ, ਇਹ ਸੋਚੋ ਵੀ ਹਾਂ ਅਸੀਂ ਆਪ ਆਪਣਾ ਬਚਾਅ ਕਿੱਦਾਂ ਕਰਨਾ ਵਾ, ਕਿਸੇ ਨੇ ਤੁਹਾਡਾ ਬਚਾਅ ਨਹੀਂ ਜੇ ਕਰਨਾ।
ਸੇਫਟੀ ਆਪ ਕਰਨੀ ਆਪਣੀ।
ਹਾਂ।